ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਜੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਔਰ ਮੌਤ ਰੁਕਣ ਦਾ ਨਾਂ ਨਹੀਂ ਲੈ ਰਹੀ। ਜੇ ਗੱਲ ਕਰੀਏ ਤਾਂ ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਸੁਨਾਮ ਦੇ ਵਿੱਚ ਵੀ ਤਿੰਨ ਨੌਜਵਾਨ ਨੇ ਜੋ ਡੈਥ ਹੋ ਚੁੱਕੀ ਹੈ। ਉਹਦੇ ਸਬੰਧ ਦੇ ਵਿੱਚ ਪਿੰਡ ਵਾਸੀ ਵੱਲੋਂ ਅੱਜ ਇਕੱਠ ਕਰਕੇ ਡੀਸੀ ਦਫ਼ਤਰ ਦਾ ਘਿਰਾਓ ਵਿਖਾਉਣਾ ਚਾਹਾਂਗੇ। ਤਸਵੀਰਾਂ ਡੀਸੀ ਦਫ਼ਤਰ ਦੀਆਂ ਹਨ। ਪਿੰਡ ਵਾਸੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਜੇ ਗੱਲ ਕਰੀਏ ਕਿ ਜਿਹੜਾ ਮੌਤ ਦਾ ਸਿਲਸਿਲਾ ਉਹ ਰੁਕਣ ਦਾ ਨਾਂ ਲੈ ਰਿਹਾ, ਅੱਜ ਵੀ ਜਿਹੜੇ ਤਿੰਨ ਨੌਜਵਾਨਾਂ ਦੀ ਡੈਥ ਹੋ ਗਈ।
ਇਹ ਗੱਲ ਤੁਹਾਡੀ ਠੀਕ ਹੈ ਕਿ ਲਗਾਤਾਰ ਜਿਹੜੀ ਮੌਤਾਂ ਦੀ ਗਿਣਤੀ ਉਹ ਵਧ ਰਹੀ ਆ। ਕੱਲ੍ਹ ਹੀ ਇੱਥੇ ਏਡੀਜੀਪੀ ਅਰਪਨ ਸ਼ੁਕਲਾ ਤੇ ਇੱਥੋਂ ਦੇ ਐਸਐਸਪੀ ਤੇ ਹੋਰ ਉੱਚ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕੀਤਾ ਕਿ ਅਸੀਂ ਜਿਹੜੀ ਉਹ ਸਾਰੀ ਸ਼ਰਾਬ ਆ ਜਿਹੜੀ ਉਹ ਬਰਾਮਦ ਕਰ ਲਈ ਆ ਤੇ ਅਸਲ ਦੋਸ਼ੀ ਆ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ, ਤੇ ਅਸੀਂ ਜਿਹੜਾ ਆਪਣੇ ਤੌਰ ਦੇ ਉੱਤੇ ਜਿਹੜੀ ਅਸੀਂ ਸਿੱਟ ਬਣਾਈ ਸੀ, ਇੱਕ ਕਮੇਟੀ ਬਣਾਈ ਸੀ, ਉਹਨੇ ਰਿਪੋਰਟ ਆ ਜਿਹੜੀ ਉਹ ਪੇਸ਼ ਕਰ ਦਿੱਤੀ ਗਈ ਆ। ਉਹ ਰਿਪੋਰਟ ਦੇ ਅੰਦਰ ਅਸੀਂ ਉਹ ਰਿਪੋਰਟ ਆ ਜਿਹੜੀ ਸਬਮਿਟ ਕਰਕੇ ਅਸੀਂ ਫਾਈਨਲੀ ਕਰਤੀ ਆ। ਜੇ ਉਹਨਾਂ ਦੀ ਰਿਪੋਰਟ ਆ ਜਿਹੜੀ ਉਹ ਫਾਈਨਲ ਹੋ ਗਈ ਆ, ਜੇ ਉਹਨਾਂ ਦੀ ਰਿਪੋਰਟ ਆ ਜਿਹੜੀ ਸਬਮਿਟ ਹੋ ਗਈ ਆ, ਜੇ ਉਹਨਾਂ ਨੇ ਸਾਰੀ ਜਿਹੜੀ ਸ਼ਰਾਬ ਆ ਜਿਹੜੀ ਉਹ ਬਰਾਮਦ ਕਰ ਲਈ ਆ, ਤਾਂ ਫਿਰ ਮੌਤਾਂ ਦੀ ਗਿਣਤੀ ਆ ਜਿਹੜੀ ਲਗਾਤਾਰ ਵੱਧ ਕਿਉਂ ਰਹੀ ਆ? ਇਹ ਜਿਹੜਾ ਚਿੰਤਾਜਨਕ ਵਿਸ਼ਾ ਆ। ਇਸ ਕਰਕੇ ਇਹਦੇ ਤੋਂ ਇਹ ਜਿਹੜੀ ਚੀਜ਼ ਇਹ ਸਾਫ਼ ਆ ਕਿ ਜਿਹੜੀ ਹੈਗੀ ਆ ਉਹਨਾਂ ਨੂੰ ਲਗਾਤਾਰ ਜਿਹੜੀ ਹੈਗੀ ਆ ਲੋਕਾਂ ਨੂੰ ਮੌਤ ਦੇ ਮੂੰਹ ਦੇ ਉੱਤੇ ਛੱਡਣ ਦੇ ਲਈ ਸਰਕਾਰ ਆ ਜਿਹੜੀ ਹਰੀ ਆ। ਇਥੋਂ ਦਾ ਡੀਸੀ ਪੰਜ ਦਿਨ ਹੋ ਗਏ ਇਹ ਘਟਨਾ ਵਾਪਰੀ ਨੂੰ, ਡੀਸੀ ਲੰਮੀਆਂ ਤਾਣ ਕੇ ਸੁੱਤਾ ਪਿਆ, ਨਾ ਕਿਸੇ ਪਰਿਵਾਰ ਦੇ ਕੋਲ ਜਾ ਕੇ ਉਹ ਪਤਾ ਲੈਣ ਦੀ ਉਹਨੇ ਕੋਸ਼ਿਸ਼ ਕੀਤੀ ਆ, ਨਾ ਕਿਸੇ ਪਰਿਵਾਰ ਦੇ ਦੁੱਖ ਫਰੋਲਣ ਦੀ ਕੋਸ਼ਿਸ਼ ਕੀਤੀ ਆ, ਔਰ ਇੱਥੋਂ ਦੇ ਜਿਹੜੇ ਹੇਠਲੇ ਅਧਿਕਾਰੀਆਂ ਦੀ ਜਿਹੜੀ ਡਿਊਟੀ ਲਾ ਕੇ ਉਹਨੇ ਇੱਕ ਖਾਨਾ ਪੂਰਤੀ ਕਰਨ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਤੱਕ ਕਿ ਮਜ਼ਦੂਰਾਂ ਦੇ ਜਿਹੜੇ ਉਹ ਜ਼ਖਮ ਨੇ ਉਹਨਾਂ ਨੂੰ ਉਹਨਾਂ ਤੇ ਮੱਲਮ ਲਾਉਣ ਦੀ ਬਜਾਏ ਉਹਨਾਂ ਨੂੰ ਨਹੁੰਆਂ ਦੇ ਨਾਲ ਜਿਹੜੀ ਉਹ ਚੇੜਨ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਉਹ ਇਸ ਕਰਕੇ ਅਸੀਂ ਪੰਜਾਬ ਦੀ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਕੱਲ੍ਹ ਵੀ ਤੁਹਾਡਾ ਜਿਹੜਾ ਇੱਕ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਇੱਕ ਸ਼ਰਾਬ ਘੁਟਾਲੇ ਦੇ ਵਿੱਚ ਫਸਿਆ ਆ। ਇਹ ਤੋਂ ਇਹ ਸਾਫ਼ ਤੇ ਸਪਸ਼ਟ ਆ ਕਿ ਇੱਥੋਂ ਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਦਿੱਲੀ ਦੀ ਸਰਕਾਰ ਆ, ਇਹ ਸ਼ਰਾਬ ਮਾਫੀਆ ਦੀ ਸਰਕਾਰ ਆ, ਇਹ ਸ਼ਰਾਬ ਮਾਫੀਆ ਨੂੰ ਬਚਾਉਣ ਵਾਸਤੇ ਲੱਗੀ ਹੋਈ ਆ। ਕੱਲ੍ਹ ਇੱਕ ਟੀਵੀ ਚੈਨਲ ਦੇ ਉੱਤੇ ਜਿਹੜੀ ਕਿ ਇੰਟਰਵਿਊ ਇੱਕ ਚੱਲ ਰਹੀ ਹੈਗੀ ਤੇ ਉਹਦੇ ਅੰਦਰ ਇਹ ਹੈ ਕਿ ਜਿਹੜੀ ਸ਼ਰਾਬ ਦੇ ਨਾਲ ਗੁੱਜਰਾਂ ਪਿੰਡ ਦੇ ਅੰਦਰ ਇੰਨੀਆਂ ਮੌਤਾਂ ਹੋਈਆਂ ਨੇ, ਉਹ ਮੌਤਾਂ ਦੀ ਜਿਹੜੀ ਉਹ ਸ਼ਰਾਬ ਹੋਈ ਆ, ਉਹ ਸ਼ਰਾਬ ਫੈਕਟਰੀ ਦੇ ਮਾਲਕ ਦੇ ਹੋਟਲ ਦੇ ਅੰਦਰ ਸੀਐਮ ਭਗਵੰਤ ਮਾਨ ਆ ਜਿਹੜਾ ਉਹਦੇ ਨਾਲ ਬਹਿ ਕੇ ਜਿਹੜੀਆਂ ਚਾਹ ਦੀਆਂ ਚੁਸਕੀਆਂ ਜਿਹੜੀਆਂ ਲੈ ਕੇ ਆਉਂਦਾ। ਇਹ ਤੋਂ ਸਿੱਧ ਕਰ ਸਕਦੇ ਆ ਕਿ ਜਿਹੜੇ ਲੋਕ ਬੈਠੇ ਨੇ, ਆਮ ਲੋਕ ਬੈਠੇ ਨੇ, ਇਹਨਾਂ ਨੂੰ ਇਨਸਾਫ ਕਿੱਥੇ ਮਿਲ ਜੂ ਜਦੋਂ ਇੱਕ ਸਰਗਣੇ ਦੇ ਨਾਲ, ਇੱਕ ਉਸ ਸ਼ਰਾਬ ਫੈਕਟਰੀ ਦੇ ਮਾਲਕ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਚਾਹ ਦੀਆਂ ਚੁਸਕੀਆਂ ਰਲਾ ਲਿਆ ਹੋਵੇ, ਤੇ ਇਹ ਤੋਂ ਸਹਿਜੇ ਅੰਦਾਜ਼ਾ ਲਾ ਸਕਦਾ ਕਿ ਮਤਲਬ ਇਹਦੇ ਲੋਕਾਂ ਨੂੰ ਇਨਸਾਫ ਆ ਜਿਹੜਾ ਕਿਸ ਪੱਧਰ ਤੇ ਮਿਲੂਗਾ।
ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਸੂਈ ਉੱਠ ਰਹੀ ਹੈ ਸਵਾਲਾਂ ਦੀ, ਕਿਉਂਕਿ ਪ੍ਰਸ਼ਾਸਨ ਕਿਉਂ ਨਹੀਂ ਉਹ ਦਾਰੂ ਜਿਹੜੀ ਅਹ, ਠੇਕਿਆਂ ਦੇ ਵਿੱਚ ਚਲੀ ਜੋ ਜਾ ਚੁੱਕੀ ਹੈ, ਕਿਉਂਕਿ ਉਹਨਾਂ ਨੇ ਰਿਕਵਰੀ ਕਰ ਲਈ।
ਪ੍ਰਸ਼ਾਸਨ ਦੀ ਇਹ ਮੂੰਹ ਦੀ ਜਵਾਨੀ ਹੈ ਕਿ ਸੋਲਾਂ ਪੇਟੀਆਂ ਨੇ ਉਹ, ਉਹਨਾਂ 'ਚ ਇਹ ਮੰਨਦੇ ਆ ਕਿ ਅਸੀਂ ਉਹਦੇ ਚੋਂ ਸਿਰਫ ਦਸ ਬਾਰਾਂ ਬੋਤਲਾਂ ਜਿਹੜੀਆਂ ਰਿਕਵਰ ਕੀਤੀਆਂ ਨੇ। ਮਤਲਬ ਵੱਡੀ ਪੱਧਰ ਦੇ ਉੱਤੇ ਜਿਹੜੀ ਹੈਗੀ ਸ਼ਰਾਬ ਐਂ ਫਿਰ ਰਹੀ ਆ। ਤੇ ਦੂਜੀ ਗੱਲ, ਜਿਹੜਾ ਪ੍ਰਸ਼ਾਸਨ ਇਸ ਗੱਲ ਤੋਂ ਮੁੱਕਰ ਰਿਹਾ ਕਿ ਇਹ ਪੰਜਾਬ ਮਾਰਕਾ ਦੀ ਦਾਰੂ ਨਹੀਂ ਹੈ, ਇਹ ਜਿਹੜੀ ਹੈਗੀ ਆ ਹਰਿਆਣਾ ਮਾਰਕਾ ਦੀ ਦਾਰੂ ਆ, ਜਿਹਦੇ ਨਾਲ ਮਤਲਬ ਜਿਹੜੇ ਹੈਗੇ ਆ ਲੋਕ ਮਰ ਰਹੇ ਨੇ। ਤਾਂ ਇਹਦੇ ਲਈ ਸਰਕਾਰ ਦੇ ਉੱਤੇ ਹੋਰ ਜਿਹੜਾ ਕੁਐਸਚਨ ਹੈ ਮਾਰਕ, ਇਹਦੇ ਨਾਲ ਸਰਕਾਰ ਫਰਕ ਨਹੀਂ ਹੁੰਦੀ ਕਿ ਪੰਜਾਬ ਦੀ ਦਾਰੂ ਨਹੀਂ, ਹਰਿਆਣੇ ਦੀ ਦਾਰੂ ਸੀਗੀ, ਹਰਿਆਣਾ ਮਾਰਕਾ ਸੀਗੀ। ਇਹਦੇ ਨਾਲ ਸਰਕਾਰ ਆ ਜਿਹੜੀ ਹੋਰ ਕਟਹਿਰੇ ਦੇ ਵਿੱਚ ਖੜੀ ਹੁੰਦੀ ਆ। ਜੇ ਪੰਜਾਬ ਦੀ ਮਤਲਬ ਧਰਤੀ ਦੇ ਉੱਤੇ ਜੇ ਦੋ ਨੰਬਰ ਦੀ ਹਰਿਆਣੇ ਦੀ ਦਾਰੂ ਉੱਥੇ ਪਹੁੰਚਦੀ ਆ, ਤਾਂ ਪੁਲਿਸ ਦੀ ਸਰਪ੍ਰਸਤੀ ਤੋਂ ਬਿਨਾਂ, ਇਥੋਂ ਦੀ ਜਿਹੜੀ ਹੈਗੀ ਆ ਸਾਰੇ ਤਾਣੇ ਬਾਣੇ ਦੀ ਸਰਪ੍ਰਸਤੀ ਤੋਂ ਬਿਨਾਂ, ਸਰਕਾਰ ਦੀ ਸਰਪ੍ਰਸਤੀ ਤੋਂ ਬਿਨਾਂ ਉਹ ਦਾਰੂ ਕਿਵੇਂ ਪਹੁੰਚ ਜਾਂਦੀ ਆ? ਇਸ ਕਰਕੇ ਇਹ ਤੋਂ ਅੰਦਾਜ਼ਾ ਲਾ ਸਕਦਾ ਕਿ ਸਾਰੀ ਜਿਹੜੀ ਹੈਗੀ ਆ ਉਹਨਾਂ ਦੀ ਇੱਕ ਉਹ ਹੈ।
ਨਹੀਂ, ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਕਿ ਉਹ ਕਹਿੰਦੇ ਕਿ ਹਰਿਆਣੇ ਤੋਂ ਸ਼ਰਾਬ ਆਈ ਹੈ, ਤਾਂ ਚੋਣ ਜਾਬਤਾ ਤਾਂ ਲੱਗ ਚੁੱਕਿਆ ਹੈ, ਸ਼ਰਾਬ ਐਂਟਰੀ ਪੰਜਾਬ 'ਚ ਕਿਵੇਂ ਹੋ ਰਹੀ ਹੈ? ਕਿਉਂਕਿ ਜਿਹੜੀ ਆਪਣੇ ਚੋਣ ਚੋਣ ਕਮਿਸ਼ਨ ਦੀਆਂ ਗੱਡੀਆਂ ਉਹ ਤਾਂ ਗਲੀ ਗਲੀ ਫਿਰ ਰਹੀਆਂ ਨੇ।
ਰੌਲਾ ਹੀ ਇਸੇ ਗੱਲ ਦਾ ਵੀ ਜਿਹੜੀ ਚੋਣ ਕਮਿਸ਼ਨ ਦੀਆਂ ਗੱਡੀਆਂ ਨੇ ਉਹ ਲੋਕਾਂ ਨੂੰ ਡਰਾਉਣ ਵਾਸਤੇ ਨੇ। ਇੱਥੋਂ ਦੀ ਹੁਣ ਮਤਲਬ ਇਹ ਇੱਕ ਸਾਫ਼ ਆ ਕਿ ਹੁਣ ਚੋਣਾਂ ਚੱਲਣਗੀਆਂ, ਜਿਹੜੀ ਹਰਿਆਣੇ ਦੀ ਦਾਰੂ ਉਹ ਕਹਿੰਦੇ ਨੇ ਕਿ ਹਰਿਆਣੇ ਦੀ ਦਾਰੂ ਆਊਗੀ, ਪੰਜਾਬ ਦੇ ਪਿੰਡਾਂ ਦੇ ਅੰਦਰ ਮਜ਼ਦੂਰਾਂ ਦੇ ਘਰਾਂ ਦੇ ਅੰਦਰ ਜਿਹੜੀਆਂ ਬਾਰਾਂ ਬਾਰਾਂ ਰੁਪਏ ਦੀ ਉਹ ਬੋਤਲ ਬਣਦੀ ਆ, ਉਹ ਲੋਕਾਂ ਦੇ ਘਰਾਂ ਦੇ ਵਿੱਚ ਸੁੱਟੀਆਂ ਜਾਣਗੀਆਂ। ਉਦੋਂ ਚੋਣ ਕਮਿਸ਼ਨ ਸੁੱਤੀਆਂ ਤਾਣ ਕੇ ਪਿਆਊਗਾ। ਇਹ ਚੋਣ ਕਮਿਸ਼ਨ ਦਾ ਨੁਮਾਇੰਦਾ ਜਿਹੜਾ ਡੀਸੀ ਆ, ਸਾਰੀ ਸਰਕਾਰ ਜੇ ਕਹਿੰਦੇ ਭੰਗ ਹੋ ਗਈ ਆ, ਤਾਂ ਚੋਣ ਕਮਿਸ਼ਨ ਦਾ ਨੁਮਾਇੰਦਾ ਜਿਹੜਾ ਡੀਸੀ ਆ, ਤਾਂ ਡੀਸੀ ਜਿਹੜਾ ਹੈਗਾ ਅੱਜ ਤੱਕ ਮਤਲਬ ਆਪਦੇ ਦਫ਼ਤਰ ਚੋਂ ਨਿਕਲ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਨਹੀਂ ਗਿਆ, ਲੋਕਾਂ ਦੇ ਮਤਲਬ ਦੁੱਖ ਫਰੋਲਣ ਨਹੀਂ ਗਿਆ। ਜਿੱਥੋਂ ਸਾਫ਼ ਆ ਕਿ ਚੋਣ ਕਮਿਸ਼ਨ ਨਾਲ ਚਾਹੇ ਉਹ ਸਰਕਾਰ ਆ, ਸਾਰੇ ਇੱਕੋ ਹੀ ਜਿਹੜੀ ਥਾਲੀ ਦੇ ਚੱਟੇ ਬੱਟੇ ਆ। ਇਹਨਾਂ ਤੋਂ ਕੋਈ ਜਿਹੜੀ ਭਲੇ ਦੀ ਆਸ ਨਹੀਂ। ਇਹ ਭਲੇ ਦੀ ਆਸ ਲੋਕ ਜਿਹੜੇ ਜਦੋਂ ਇਕੱਠੇ ਹੋਣਗੇ, ਇਹਨਾਂ ਦੇ ਧੌਣ ਤੇ ਜਿਹੜਾ ਗੋਡਾ ਰੱਖਣਗੇ, ਉਦੋਂ ਲੋਕਾਂ ਦੀ ਭਲੇ ਦੀ ਆਸ ਆ ਜਿਹੜੀ ਉਹ ਵਧਣੀ ਆ।
ਅੱਜ ਧਰਨੇ ਦੀ ਕਰੀ ਜਾਵੇ ਕਿ ਕੀ ਜਿਹੜਾ ਇਹ ਧਰਨਾ ਕਿੰਨੀ ਦੇਰ ਤੱਕ ਰਹੇਗਾ, ਕਿ ਸੰਕੇਤਕ ਧਰਨਾ, ਕਿ ਕੀ ਕੀ ਰੂਪ ਰੇਖਾ ਰਹੇਗੀ?
ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਕੱਲ ਅਸੀਂ ਇਹ ਧਰਨਾ ਉਲੀਕਿਆ ਸੀਗਾ, ਉਦੋਂ ਸਾਡੇ ਕੋਲ ਨੌ ਮੌਤਾਂ ਸੀਗੀਆਂ, ਪਰ ਅੱਜ ਅਸੀਂ ਹਜੇ ਸਵੇਰੇ ਹੁਣ ਮਤਲਬ ਗਿਆਰਾਂ ਵਜੇ ਆ, ਹੁਣ ਮਤਲਬ ਅਸੀਂ ਇੱਥੇ ਆਏ ਆ ਤਾਂ ਚਾਰ ਮੌਤਾਂ ਨੇ ਜਿਹੜੀਆਂ ਸਾਡੇ ਕੋਲ ਹੋਰ ਆ ਗਈਆਂ। ਹਜੇ ਅਸੀਂ ਦੋ ਘੰਟੇ ਹੋਰ ਖੜਾਂਗੇ ਤਾਂ ਹੋਰ ਪਤਾ ਨਹੀਂ ਕਿੰਨੀਆਂ ਮੌਤਾਂ ਸਾਡੇ ਕੋਲੇ ਆਉਣਗੀਆਂ। ਇਸ ਕਰਕੇ ਮੌਤਾਂ ਦੀ ਗਿਣਤੀ ਆ ਜਿਹੜੀ ਉਹ ਲਗਾਤਾਰ ਵਧ ਰਹੀ ਆ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀ ਸਰਕਾਰ ਕੱਲ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕੀਤਾ ਕਿ ਅਸੀਂ ਸਾਰੀ ਰਿਕਵਰੀ ਕਰ ਲਈ ਆ, ਇਹ ਦਾਅਵਾ ਕੀਤਾ ਕਿ ਅਸੀਂ ਜਿਹੜੀ ਆਪਣੀ ਰਿਪੋਰਟ ਸਬਮਿਟ ਕਰ ਲਈ ਆ, ਉਸ ਜਿਹੜੀ ਪ੍ਰੈਸ ਕਾਨਫਰੰਸ ਦੀ ਕਿਤੇ ਨਾ ਕਿਤੇ ਜਿਹੜੀ ਫੂਕ ਆ ਉਹ ਨਿਕਲਦੀ ਨਜ਼ਰ ਆਈ ਆ। ਇਸ ਕਰਕੇ ਪੁਲਿਸ ਆ ਜਿਹੜੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੇ ਕਿ ਕੱਲ ਜਿਹੜੀ ਅਸੀਂ ਹਵਾ 'ਚ ਪ੍ਰੈਸ ਕਾਨਫਰੰਸ ਕਰਕੇ ਗਏ ਆ, ਤਾਂ ਉਹਨੂੰ ਮੁੜ ਰੀਥਿੰਕ ਕਰੇ ਤੇ ਪਿੰਡਾਂ ਦੇ ਵਿੱਚ ਜਾਵੇ, ਆਪਦੇ ਅਧਿਕਾਰੀ ਭੇਜਣ ਤੇ ਆਪਦਾ ਅਮਲਾ ਫੈਲਾ ਭੇਜੇ ਤੇ ਹੋਰ ਮੌਤਾਂ ਨੂੰ ਜਿਹੜਾ ਹੈਗਾ ਬਚਾਇਆ ਜਾ ਸਕੇ। ਤੇ ਕੱਲ ਹੀ ਜਿਹੜਾ ਪ੍ਰਸ਼ਾਸਨ ਜਦੋਂ ਟੇਬਲ ਦੇ ਉੱਤੇ ਬੈਠਾ ਤੇ ਸਾਡੇ ਨਾਲ ਇਹ ਚੀਜ਼ ਦੇ ਦਾਅਵੇ ਕਰ ਰਿਹਾ ਕਿ ਜੇ ਹਸਪਤਾਲ ਦੇ ਵਿੱਚ ਪਏ ਪੇਸ਼ੈਂਟ ਨੇ ਉਹਨਾਂ ਦਾ ਅਸੀਂ ਪ੍ਰੋਪਰ ਇਲਾਜ ਕਰਾ ਰਹੇ ਹਾਂ, ਪਰ ਕੱਲ ਜਦੋਂ ਮੀਟਿੰਗ ਤੋਂ ਬਾਅਦ ਘੰਟੇ ਬਾਅਦ ਸਾਨੂੰ ਪਟਿਆਲੇ ਰਜਿੰਦਰਾ ਹਸਪਤਾਲ ਚੋਂ ਫੋਨ ਆਉਂਦਾ, ਪ੍ਰਧਾਨ ਜੀ ਸਾਨੂੰ ਅੰਦਰੋਂ ਇੱਕ ਗੋਲੀ ਨਹੀਂ ਦਿੱਤੀ ਜਾ ਰਹੀ, ਸਾਰੀ ਦਵਾਈ ਆ ਜਿਹੜੀ ਉਹ ਬਾਹਰੋਂ ਲਿਖੀ ਜਾ ਰਹੀ ਆ। ਇਸ ਕਰਕੇ ਸਰਕਾਰ ਜਿਹੜਾ ਹੈਗਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਕਿਸੇ ਦੀ ਟੱਸ ਤੋਂ ਮਸ ਨਹੀਂ, ਉਹ ਇਸ ਇੱਥੋਂ ਤੱਕ ਲੱਗਿਆ ਹੋਇਆ ਕਿਵੇਂ ਨਾ ਕਿਵੇਂ ਕਰਕੇ ਇਹ ਜਿਹੜੀਆਂ ਲਾਸ਼ਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਸੰਸਕਾਰ ਕਰਾਇਆ ਜਾਵੇ ਤੇ ਸਾਡੀ ਜਿਹੜੀ ਗਲੇ ਦੀ ਹੱਡੀ ਹੈ ਜਿਹੜੀ ਉਹ ਨਿਕਲ ਕੇ ਬਾਹਰ ਹੋ ਜੇ।
ਪ੍ਰਸ਼ਾਸਨ ਕਿਤੇ ਨਾ ਕਿਤੇ ਜ਼ਿੰਮੇਵਾਰ ਕਿਉਂ ਨਹੀਂ ਹੈ? ਕਿਉਂਕਿ ਜਿਹੜੀ ਇਹ ਸ਼ਰਾਬ ਹੈ ਇਹ ਕੋਈ ਅੱਜ ਦੀ ਨਹੀਂ ਵਿਕਣ ਲੱਗੀ, ਕਹਿੰਦੇ ਤਕਰੀਬਨ ਕਈ ਸਾਲਾਂ ਤੋਂ ਇਹ ਸ਼ਰਾਬ ਪਿੰਡਾਂ 'ਚ ਵਿਕ ਰਹੀ ਹੈ ਨੇ।
ਇਹ ਤਾਂ ਵੀ ਥੋੜੇ ਥੋੜਾ ਸਮਾਂ ਪਹਿਲਾਂ ਨਮੋਲ ਦੇ ਵਿੱਚ ਤਿੰਨ ਮੌਤਾਂ ਹੋ ਕੇ ਹਟੀਆਂ ਨੇ, ਇਹ ਤੋਂ ਪਹਿਲਾਂ ਤਰਨ ਤਾਰਨ ਦੇ ਵਿੱਚ ਤਿੰਨ ਸੌ ਮੌਤਾਂ ਹੋ ਕੇ ਹਟੀਆਂ ਨੇ। ਇਹ ਤੋਂ ਮਤਲਬ ਹੋਰ ਕਿੰਨੀਆਂ ਉਦਾਹਰਨਾਂ ਨੇ ਜਿਹੜੀਆਂ ਉਂਗਲਾਂ ਤੇ ਗਿਣੀਆਂ ਜਾ ਸਕਦੀਆਂ ਨੇ। ਜੇ ਸਰਕਾਰ ਸੁਹਿਰਦ ਹੋਵੇ, ਜੇ ਸਰਕਾਰ ਜਿਹੜੀ ਹੈਗੀ ਆ ਪੂਰੀ ਦੀ ਪੂਰੀ ਲੋਕਾਂ ਪ੍ਰਤੀ ਇੱਕ ਜ਼ਿੰਮੇਵਾਰੀ ਸਮਝੇ, ਤਾਂ ਜਿਹੜੀਆਂ ਅਣਸੁਖਾਵੀਆਂ ਘਟਨਾ ਨੂੰ ਇਹਨਾਂ ਨੂੰ ਰੋਕਿਆ ਜਾ ਸਕਦਾ। ਪਰ ਸਰਕਾਰਾਂ ਨੇ ਲੋਕਾਂ ਨੂੰ ਮਰਨ ਦੇ ਆਸਰੇ ਛੱਡਿਆ ਹੋਇਆ, ਕਿਉਂਕਿ ਉਹ ਕਹਿੰਦੇ ਨੇ ਕਿ ਕੱਲ ਜਦੋਂ ਬੈਠੇ ਆ ਤਾਂ ਉਹ ਕਹਿੰਦੇ ਨੇ ਕਿ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਜੀ ਵੀ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਆ, ਤੁਸੀਂ ਸ਼ਰਾਬ ਨਾ ਪੀਓ। ਤਾਂ ਅਸੀਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਆ, ਜੇ ਜਦੋਂ ਸਰਕਾਰ ਦੀ ਬੋ- ਬੋਤਲ ਦੇ ਉੱਤੇ ਉਹ ਲਿਖਿਆ ਹੁੰਦਾ ਤਾਂ ਸਰਕਾਰ ਜਿਹੜੇ ਫਿਰ ਠੇਕੇ ਕਾਹਦੇ ਵਾਸਤੇ ਖੋਲ੍ਹਦੀ ਹੈ ਜੀ ਉਹ? ਤਾਂ ਸਰਕਾਰ ਆ ਜਿਹੜੀ ਉਹ ਮਤਲਬ ਇੱਥੋਂ ਦਾ ਜਿਹੜਾ ਐਫ ਐਮ ਮੰਤਰੀ ਆ, ਵਿੱਤ ਮੰਤਰੀ ਆ, ਉਹ ਇਸ ਗੱਲ ਦੇ ਮਤਲਬ ਪੱਟਾਂ ਤੇ ਥਾਪੀਆਂ ਕਿਉਂ ਮਾਰ ਰਿਹਾ ਕਿ ਅਸੀਂ ਸ਼ਰਾਬ ਦੇ ਵਿੱਚੋਂ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਅਸੀਂ ਜਿਹੜਾ ਹੈਗਾ ਆਪਦਾ ਬਜਟ ਜਿਹੜਾ ਉੱਪਰ ਕੀਤਾ ਆ। ਇਹ ਤਾਂ ਹੀ ਹੋਊਗਾ ਨਾ ਜੇ ਮਤਲਬ ਇਹਨੂੰ ਪ੍ਰਮੋਟ ਕਰਨਗੇ। ਇਸ ਕਰਕੇ ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਦੀਆਂ ਜਿਹੜੀਆਂ ਗਿਣੀਆਂ ਮਿੱਥੀਆਂ ਨੇ, ਇਸ ਕਰਕੇ ਇਹ ਤਾਂ ਹੀ ਹੋਊਗਾ ਜੇ ਲੋਕ ਨੇ ਜਿਹੜੇ ਇੱਥੇ ਹਮਲਾ ਮਾਰਨਗੇ ਜੀ।
ਜੀ ਬਾਈ ਜੀ, ਧਰਨੇ ਦੀ ਗੱਲ ਕਰੀਏ, ਧਰਨੇ ਦੀ ਹੁਣ ਕੀ ਰੂਪ ਰੇਖਾ ਰਹੇਗੀ?
ਧਰਨੇ ਦੀ ਰੂਪਰੇਖਾ ਤਾਂ ਜੀ ਇਹ ਹੈ ਜੀ, ਅਸੀਂ ਤੁਹਾਨੂੰ ਪਹਿਲਾਂ ਕਰਕੇ ਅਸੀਂ ਇਹ ਇੱਕ ਦਿਨ ਵਾਸਤੇ ਆਏ ਸੀਗੇ, ਇਨਸਾਫ ਲੈਣ ਲਈ ਆਏ ਸੀ, ਪਰ ਹੁਣ ਜੇ ਲਗਾਤਾਰ ਮੌਤਾਂ ਦੀ ਗਿਣਤੀ ਵਧ ਰਹੀ ਆ ਤਾਂ ਸਾਡੇ ਲਈ ਮਤਲਬ ਅਸੀਂ ਚਾਰ ਮੌਤਾਂ ਦੀ ਜਿਹੜੀ ਹੈਗੀ ਇਨਸਾਫ ਲੈ ਕੇ ਚੱਲ ਜਾਈਏ, ਦਸ ਮੌਤਾਂ ਦਾ ਇਨਸਾਫ ਲੈ ਕੇ ਚੱਲ ਜਾਈਏ ਤੇ ਅਸੀਂ ਉਹ ਇੱਥੋਂ ਉੱਠ ਕੇ ਜਾਈਏ ਧਰਨੇ ਤੋਂ ਚਾਰ ਮੌਤਾਂ ਹੋਰ ਹੋ ਜਾਣ ਤਾਂ ਅਸੀਂ ਫਿਰ ਧਰਨਾ ਲਾਵਾਂਗੇ। ਇਸ ਕਰਕੇ ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਪ੍ਰੋਪਰ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਪ੍ਰੋਪਰ ਲੋਕਾਂ ਦਾ ਜਿਹੜਾ ਹੈਗਾ ਇਲਾਜ ਨਹੀਂ ਹੁੰਦਾ, ਪ੍ਰੋਪਰ ਜਿਹੜੀ ਸਰਕਾਰ ਟੇਬਲ ਦੇ ਉੱਤੇ ਬਹਿ ਕੇ ਜਿਹੜਾ ਡੀਸੀ ਜਿਹੜਾ ਪੂਰੇ ਹੈਂਕੜ ਦੇ ਵਿੱਚ ਆ, ਮਤਲਬ ਪੂਰਾ ਜਿਹੜਾ ਹੈਗਾ ਲੋਕ ਵਿਰੋਧੀ ਜਿਹੜਾ ਹੈਗਾ ਉਹਦਾ ਕਿਰਦਾਰ ਆ, ਉਹ ਅਸੀਂ ਮਤਲਬ ਉਹ ਬਹਿ ਕੇ ਟੇਬਲ ਤੇ ਗੱਲ ਨਹੀਂ ਕਰਦਾ, ਅਸੀਂ ਓਨਾ ਚਿਰ ਜਿਹੜੀ ਹੈਗੀ ਆ ਇਹ ਧਰਨਾ ਲਗਾਤਾਰ ਜਾਰੀ ਰਹੂਗਾ।
ਇਹ ਸਨ ਸਾਡੇ ਨਾਲ ਪਿੰਡ ਵਾਸੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਇਹ ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਇਹ ਉਸੇ ਤਰ੍ਹਾਂ ਧਰਨਾ ਚੱਲਦਾ ਰਹੇਗਾ। ਕਿ ਜੇ ਸਰਕਾਰ ਦੀ ਗੱਲ ਕੀਤੀ ਜਾਵੇ ਜਾਂ ਪ੍ਰਸ਼ਾਸਨ ਦੀ, ਤਾਂ ਰਲੀ ਮਿਲੀ ਭੁਗਤ ਇਹਨਾਂ ਦੀ ਨਜ਼ਰ ਆ ਰਹੀ ਹੈ। ਕਿਉਂਕਿ ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।